ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਬੱਗਾ ਵੀਰੇ, ਪਿੰਡ ਜਲਵਾਣਾ ਆਪਣਾ,
ਪਿੰਡ ਜਲਵਾਣਾ, ਜ਼ਿਲ੍ਹਾ ਪੈ ਗਿਆ,
ਜ਼ਿਲ੍ਹਾ ਸੰਗਰੂਰ। ਹੁਣ ਮਲੇਰਕੋਟਲਾ, ਪਹਿਲਾਂ ਸੰਗਰੂਰ ਸੀਗਾ।
ਠੀਕ ਹੈ। ਆਪਣਾ ਰੈਕੋਰਡ ਵੀ ਨੇੜੇ ਆ ਗਿਆ ਇੱਧਰ ਹਨਾ?
ਹਾਂ ਹਾਂ, ਰੈਕੋਰਡ ਵੀ ਨੇੜੇ।
ਠੀਕ ਹੈ। ਮੋਬਾਈਲ ਨੰਬਰ ਆਪਣਾ?
ਛਿਹੱਤਰ ਨੌ ਬਾਹਠ ਸੱਠ ਅੱਠ ਸੌ ਤਰੇਹਠ ਵੀਰੇ, ਸੱਠ ਅੱਠ ਸੌ ਤਰੇਹਠ।
ਛਿਹੱਤਰ ਨੌ ਸੌ ਬਾਹਠ ਸੱਠ ਅੱਠ ਸੌ ਤਰੇਹਠ।
ਹਾਂਜੀ।
ਜਿਹੜੇ ਆਪਾਂ ਵੱਛੀ ਦੇਖੀ ਜਾਂਦੇ, ਪਹਿਲਾ ਸੂਆ ਸੂਈ ਹੈ,
ਹਾਂ, ਇਹ ਪਹਿਲਾ ਸੂਆ ਸੂਆ, ਚਾਰ ਦੰਦ ਆ ਵੀਰੇ ਇਹ।
ਬੱਚਾ ਕੀ ਦਿੱਤਾ ਨੇ?
ਬੱਚਾ ਬੱਚਾ ਵੀਰੇ ਦਾ।
ਮੇਲ ਕਾਫ ਹਨਾ।
ਹਾਂ, ਆਹ ਜੇਰ ਪਈ ਆ ਵੀਰੇ
ਜੇਰ ਇਹਦੀ ਆ ਪਈ ਆ, ਤੇ ਜੇਰ ਪ੍ਰੋਪਰ ਡਾਨਾ। ਕਿੰਨਾ ਕੁ ਬੋਲਾ ਚੋਇਆ ਆਪਾਂ ਸਵੇਰੇ ਇਹਦਾ?
ਇਹਦੇ ਥੱਲੋਂ ਵੀਰੇ ਆਪਾਂ ਚੋਇਆ ਸਾਢੇ ਚਾਰ ਲੀਟਰ, ਯਾਨੀ ਕਿ ਦੋ ਵਾਰੀ ਚੋਤੀ ਮੈਂ ਜੱਦੀ ਇਹ ਤੋਂ।
ਸਵੇਰੇ, ਠੀਕ ਹੈ,
ਇਹ ਬੈਠੀ ਦਾ ਨਾ, ਬੈਠੇ ਬਹਿ ਨਹੀਂ ਹੁੰਦਾ, ਇਹ ਲੱਤਾਂ ਜਿਹੀਆਂ ਖੋਲ ਕੇ ਬਹਿੰਦੀ ਸੀ।
ਠੀਕ ਹੈ।
ਹਾਂ, ਆਹ ਦੇ ਵੀਰੇ ਡਾਨਾ ਇਹਦੀ ਪੂਰਾ ਜੀ।
ਤੇ ਜੇਰ ਜੂਰ ਜਮਾ ਕੰਮ ਡਾਨਾ ਹਨਾ, ਜੇਰ ਪ੍ਰੋਪਰ ਡਾਨਾ। ਤੇ ਚਵਾਈ ਚੂਈ ਦੀ ਓਕੇ ਜਮਾ,
ਮੈਂ ਕਿਹਾ ਜਮਾ ਮੋਟੀ ਧਾਰਾ ਪੂਰੀ ਆ, ਤੈਨੂੰ ਮਾਰ ਕੇ ਦਿਖਾ ਦਿੰਦੇ ਆ।
ਠੀਕ ਹੈ। ਧਾਰਾ ਮਾਰਦੇ ਤੇ ਗੋਹਾ ਟਰ ਗਿਆ ਕਰਦੇ ਜਮਾ, ਤੰਦਰੁਸਤ ਅੱਜ ਦੀ ਘੜੀ ਹਨਾ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਚਵਾਈ ਇੱਕ ਨੰਬਰ ਆ, ਪੂਰਾ ਮੋਟਾ ਮੋਟਾ ਚੋਣਾ ਜਮਾ, ਮਾਰਦੀ ਧਾਰਾ।
ਹਟ ਜਾ
ਤੇ ਨਿਆਣੇ ਵਗੈਰਾ ਪਾਉਂਦੀ ਹੈ,
ਨਿਆਣਾ ਪਵਾ ਲਾ, ਨਿਆਣੇ ਨੂੰ ਵੀ ਕੁਛ ਨਹੀਂ ਕਹਿੰਦੀ
ਠੀਕ ਹੈ। ਸੋ ਠੰਡੀ ਸੀ ਲੈਣੀ ਆਂਤੀ ਕੋਈ ਨਹੀਂ ਹਨਾ।
ਤੇਰੇ ਮੂਹਰੇ ਆ ਵੇਖ।
ਤੇ ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਨਹੀਂ ਪਾਉਣਾ ਨਾ ਪਾ, ਕੋਈ ਚੱਕਰ ਨਹੀਂ।
ਇੱਕ ਤਰ੍ਹਾਂ ਦੀ ਮੰਨ ਕੇ ਚੱਲ ਜਰਸੀ ਦਾ ਮੁਕਾਬਲਾ ਹੀ ਕਰਦੀ ਆ ਇਹ, ਠੰਡੇ ਦੇ ਸਨਾਪ ਵਾਲੇ।
ਹਾਂ, ਪਾ ਲਾ ਪਾ ਲਾ, ਨਹੀਂ ਕੋਈ ਚੱਕਰ ਨਹੀਂ ਹੈਗਾ।
ਕਿੰਨੇ ਦੁੱਧ ਤੇ ਚੱਲੂਗੀ ਇਹ?
ਦੁੱਧ ਵੀਰੇ ਮੇਰੇ ਹਿਸਾਬ ਨਾਲ ਤਾਂ ਜਿਹੜੇ ਮਾਲਕਾਂ ਤੋਂ ਆਪਾਂ ਲਈ ਆ, ਉਹ ਫਾਰਮ ਆ ਵੀਰ ਦਾ ਉਹਦਾ, ਉਹਨੇ ਅਠਾਰਾਂ ਵੀਹ ਦੀ ਗਾਰੰਟੀ ਪੋਲੇ ਹੱਥ ਨਾਲ ਹੀ ਦਿੱਤੀ ਆਪਾਂ ਨੂੰ।
ਠੀਕ ਹੈ। ਕਹਿੰਦਾ ਭਾਵੇਂ ਸਤਾਰਾਂ ਅਠਾਰਾਂ ਵਾਲੀ ਹੈਗੀ ਹੈ, ਠੀਕ ਹੈ।
ਮਾਮੂਲੀ ਗੱਲ ਆ। ਹਾਂ, ਸਤਾਰਾਂ ਅਠਾਰਾਂ ਮਾਮੂਲੀ ਗੱਲ ਹੀ ਆ ਇਹਦੇ ਫਿਰ। ਬਾਕੀ ਥਣ ਦੇਖ ਲੈ ਤੂੰ, ਗੁੱਲਾ ਲੱਗਾ ਮੋਟਾ ਘਰੇ ਚੋਣ ਨੂੰ।
ਬਾਕੀ ਲੈ, ਠੀਕ ਹੈ, ਸੋਹਣਾ ਥਾਣਾ, ਠੀਕ ਹੈ।
ਹਾਂ, ਬਾਕੀ ਭਲ ਭਾਲੀ ਆ।
ਰੇਟ ਇਹਦਾ ਕੀ ਰਹੂਗਾ?
ਰੇਟ ਦਾ ਜੈਨ ਨੂੰ ਪਚਾਸੀ ਹਜ਼ਾਰ।
ਮਾਨਤਾਨ ਹੋ ਜਾਊਗਾ ਧੋਰੀ ਵਾਰ ਨੂੰ,
ਹਾਂ, ਹੋ ਜੂਗਾ। ਜਿਹੜਾ ਤੇਰੀ ਵੀਡੀਓ ਦੇਖ ਕੇ ਉਹਦਾ ਹੋਊਗਾ, ਜੇ ਕੋਈ ਮੇਰੇ ਕੋਲੋਂ ਆ ਗਿਆ ਉਹਦਾ ਉਸ ਹਿਸਾਬ ਨਾਲ।
ਠੀਕ ਹੈ। ਜੇ ਕੋਈ ਵੀ ਦੂਰੋਂ ਹੋਊ ਤਾਂ ਉਹਦਾ ਮਾਨਤਾਨ ਆਪਾਂ ਕਰਾਂਗੇ ਹਨਾ। ਸੋ ਪਚਾਸੀ ਹਜ਼ਾਰ ਰੁਪਇਆ ਕੀਮਤ ਆ, ਸਤਾਰਾਂ ਅਠਾਰਾਂ ਦੀ ਐਵਰੇਜ ਵਾਲੀ ਬੈੜ ਹੈਗੀ ਆ।
ਹਾਂ ਹਾਂ ਵੀਰੇ।
ਧਾਰਾ ਮਾਰ ਕੇ ਦਿਖਾਤੀਆਂ, ਜੇਰ ਆ ਪਈ ਆ, ਬੱਚਾ ਸਾਹਮਣੇ ਆ, ਸੂਈ ਸਵਾਈ ਆ, ਬੋਲੇ ਦੇ ਵਿੱਚੋਂ ਮੰਨ ਕੇ ਚਲੋ ਕੁਛ ਰੈਲੀ ਕਰੀ ਵੀ ਆ, ਬੈੜ ਦਾ ਦੁੱਧ ਰੋਕਿਆ ਨਹੀਂ ਜਾਂਦਾ ਵੀਰ ਕਹਿੰਦਾ। ਤੇ ਬਾਕੀ ਸਾਫ ਸੁਥਰੀ ਆ, ਪੂਰਾ ਫੁੱਲ ਪ੍ਰਿੰਟ ਪ੍ਰਿੰਟ ਬਹੁਤ ਚੰਗੇ ਆ। ਰੈੱਡ ਕਲਰ ਚ ਆ ਗਈ ਐਚ ਐਫ ਹਨਾ,
ਹਾਂ, ਰੈੱਡ ਨਾ ਵੀਰੇ, ਰੈੱਡ ਨਾ ਐਚ ਐਫ ਆ ਗਈ।
ਠੀਕ ਹੈ। ਰੈੱਡ ਐਚ ਐਫ ਆ ਗਈ। ਤੇ ਇਹ ਤੋਂ ਜਿੱਦਾਂ ਦੀ ਮਰਜ਼ੀ ਬਰੀਡ ਤਿਆਰ ਕਰੀ ਚੱਲੋ। ਤੇ ਲੇਵੇ ਵਾਲੇ ਪਾਸੋਂ ਪੂਰੀ ਸਾਫ ਸੁਥਰੀ, ਸਾਰੇ ਪਾਸੇ ਓਕੇ, ਕਿਸੇ ਪਾਸੋਂ ਹੱਥ ਧਰਾ ਨਹੀਂ। ਤੇ ਲੇਵਾ ਵਗੈਰਾ ਦੇਖੋ, ਸੋਹਣਾ ਪੂਰਾ ਫਿਟਨੈਸ ਵਾਲਾ ਲੇਵਾ। ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਕੋਈ ਦਿੱਕਤ ਨਹੀਂ, ਠੀਕ ਆ।
ਨਾਲੇ ਕਲੂਣਾ ਜਮੀ ਕੁਛ ਨਹੀਂ ਕਹਿੰਦੀ ਵੀਰੇ,
ਠੰਡੀ ਸੀਲ ਆ ਤੇ ਮੂੰਹ ਮੱਥੇ ਦੀ ਪੂਰੀ ਚੰਗੀ ਸਾਫ ਸੁਥਰੀ ਆ ਹਨਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ।
ਪੂਰੀ ਬਿਊਟੀ ਵਾਲਾ।
ਨੰਬਰ ਬੋਲ ਦੀ ਦੁਬਾਰੇ ਆਪਣਾ।
ਜਿੰਦ ਜਾਨ ਛਿਹੱਤਰ ਨੌ ਬਾਹਠ ਸੱਠ ਅੱਠ ਸੌ ਤਰੇਹਠ ਵੀਰੇ, ਪਿੰਡ ਜਲਵਾਣਾ ਵੀਰੇ।
ਪਿੰਡ ਜਲਵਾਣਾ, ਨਾਲ ਪਿੰਡ ਕਿਹੜੇ ਪੈ ਗਏ ਆਪਣੇ?
ਆਪਣੇ ਇਧਰੋਂ ਤਾਂ ਰਾਏਕੋਟ ਪੈਂਦਾ ਆਪਾਂ ਨੂੰ ਬਾਰਾਂ ਕਿਲੋਮੀਟਰ, ਇਧਰੋਂ ਤੇਈ ਕਿਲੋਮੀਟਰ ਤੇ ਪੈਂਦਾ ਆਪਾਂ ਨੂੰ ਵੀਰੇ ਮਲੇਰਕੋਟਲਾ, ਤੇ ਇਧਰੋਂ ਆਹ ਸਾਪਾ ਕੋਲਡ, ਇਹ ਸਾਰੇ ਮਸ਼ਹੂਰ ਹੀ ਨੇ ਖਿਡਾਰੀਆਂ ਦੇ ਨਾਂ ਤੇ।
ਠੀਕ ਹੈ, ਠੀਕ ਹੈ ਇੱਧਰ, ਠੀਕ ਹੈ।
ਹਾਂਜੀ।
ਸੋ ਕਿਸੇ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।